ਅੱਜ ਅਸੀਂ ਸਾਈਲੇਜ ਬਣਾਉਣ ਲੱਗੇ ਹਾਂ ਅਚਾਰ। ਤੇ ਪਹਿਲਾਂ ਤਕਰੀਬਨ ਮਈ, ਜੂਨ ਤੇ ਦਸੰਬਰ, ਜਨਵਰੀ ਪਸ਼ੂਆਂ ਨੂੰ ਹਰੇ ਚਾਰੇ ਦੀ ਬਹੁਤ ਘਾਟ ਆ ਜਾਂਦੀ ਸੀ ਤੇ ਪਸ਼ੂਆਂ ਦਾ ਜਿਹੜਾ ਰਕਬਾ ਚਾਰੇ ਹੇਠ ਉਹ ਬਹੁਤ ਥੋੜ੍ਹਾ ਹੈ ਤੇ ਜਿਹੜੇ ਲੋੜ ਸਾਨੂੰ ਜ਼ਿਆਦਾ ਹੈ, ਤੇ ਹਰੇ ਪੱਠਿਆਂ ਦੀ ਘਾਟ ਨੂੰ ਦੂਰ ਕਰਨ ਖਾਤਰ ਹੁਣ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਅਚਾਰ ਬਣਾਉਂਦੇ ਨੇ। ਤੇ ਇਹ ਜਿਹੜਾ ਅਚਾਰ ਹੈ, ਇਹਦਾ ਫਾਇਦਾ ਬੜਾ। ਇੱਕ ਤਾਂ ਬਰਸਾਤਾਂ ਦੇ ਵਿੱਚ ਸਾਨੂੰ ਵਾਰ-ਵਾਰ ਪੱਠੇ ਵੱਢਣੇ ਪੈਂਦੇ ਨੇ ਤੇ ਬੜੇ ਔਖੇ ਨੇ, ਤੇ ਫਿਰ ਸਿਆਲ ਦੇ ਵਿੱਚ ਵੀ ਬੜੀ ਠੰਡ ਹੁੰਦੀ ਹੈ, ਪੱਠੇ ਕੱਟਣੇ ਬੜੇ ਔਖੇ ਨੇ। ਇਹ ਤਕਰੀਬਨ ਜਿਹੜਾ ਅਚਾਰ ਹੈ ਸਾਡਾ ਸਾਰਾ ਸਾਲ ਹੀ ਚੱਲਦਾ ਰਹਿੰਦਾ ਤੇ ਹਰ ਰੋਜ਼ ਜਿਹੜਾ ਲੇਬਰ ਕੱਟਦੀ ਹੈ ਉਹ ਸਾਡਾ ਖਰਚਾ ਘੱਟ ਜਾਂਦਾ। ਤਕਰੀਬਨ ਪੰਤਾਲੀ ਕੁ ਦਿਨ ਬਾਅਦ ਜਿਹੜਾ ਅਚਾਰ ਆ ਸਾਡਾ ਇਹ ਪਸ਼ੂਆਂ ਲਈ ਤਿਆਰ ਹੋ ਜਾਊਗਾ। ਇਹ ਜਿਹੜੇ ਖੁਰਾਕੀ ਤੱਤ ਨੇ ਤਕਰੀਬਨ ਹਰੇ ਚਾਰੇ ਦੇ ਬਰਾਬਰ ਰਹਿੰਦੇ ਨੇ, ਪਰ ਸਾਨੂੰ ਇਹਦਾ ਸੁੱਖ ਬਹੁਤ ਹੈ ਵੀ ਇੱਕ ਜਗ੍ਹਾ ਤੇ ਅਸੀਂ ਇਹਨੂੰ ਕੱਢ ਕੇ ਹਰ ਰੋਜ਼ ਤੇ ਲੋੜ ਮੁਤਾਬਕ ਪੱਠਿਆਂ ਨੂੰ ਪਾਉਂਦੇ ਰਹਿੰਦੇ ਹਾਂ। ਇੱਕ ਇਹ ਵੀ ਸਾਈਲੇਜ ਬਣਾਉਣ ਲੱਗੇ ਸਾਨੂੰ ਦੋ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਇਹਨੂੰ ਜਿੰਨਾ ਟਾਈਟ ਹੋਊਗਾ ਇਹ ਅਚਾਰ ਛੇਤੀ ਬਣੂਗਾ। ਇੱਕ ਜਿਹੜਾ ਅਚਾਰ ਦਾ ਟੋਆ ਉਹ ਥੋੜ੍ਹਾ ਉੱਚੀ ਜਗ੍ਹਾ ਤੇ ਬਣਾਉਣਾ ਚਾਹੀਦਾ ਤਾਂ ਕਿ ਕਿਤੇ ਬਰਸਾਤ ਦਾ ਪਾਣੀ ਇਹਦੇ ਅੰਦਰ ਨਾ ਨਾ ਜਾਵੇ, ਤੇ ਹਵਾ ਤੇ ਪਾਣੀ ਦੋਨੇ ਚੀਜ਼ਾਂ ਜਿਹੜੀਆਂ ਇਕੱਠੀਆਂ ਨੇ। ਤਕਰੀਬਨ ਚਾਰ ਕੁ ਏਕੜ ਦੇ ਲਗਭਗ ਇਹ ਅਚਾਰ ਬਣਾਵਾਂਗੇ ਤੇ ਜਿਹੜਾ ਅਸੀਂ ਫਿਰ ਸਾਰਾ ਸਾਲ ਸਾਡੇ ਪਸ਼ੂਆਂ ਨੂੰ ਵਰਤਣ ਲਈ ਵਾਧੂ ਹੈ।